ਲੋਹੇ ਦੀ ਪੈਪ ਬਾਈ ਫਰਸ਼ ਦੇ ਵਿੱਚ ਗਲ ਗਈ ਤੇ ਉਹ ਵੱਢ ਰਹੇ ਅੱਜ ਆਪਾਂ। ਤੇ ਸਵਾਗਤ ਆ ਬਾਈ ਸਾਡਾ ਸਾਰਿਆਂ ਦਾ ਨਵੀਂ ਵੀਡੀਓ ਵਿੱਚ। ਕੱਲ੍ਹ ਬਲੌਗ ਪਿਆ ਨਹੀਂ ਤੇ ਅੱਜ ਬਲੌਗ ਪਾ ਰਹੇ ਹਾਂ। ਫਰਸ਼ ਦੇ ਵਿੱਚ ਬਾਈ ਲੋਹੇ ਦੀ ਪੈਪ ਗਲ ਗਈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਵੀ ਚੂੜੀ ਵੱਢ ਕੇ ਪਾ ਰਹੇ ਹਾਂ ਜਿੱਦਾਂ। ਆ ਜਾਓ ਫਿਰ ਤੁਹਾਨੂੰ ਨਾਲ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ ਬਾਈ।
ਇਹ ਤਾਂ ਪਿੱਲਰ ਧਿਆਨ ਦਾ ਯਾਰ।
ਇੱਥੇ ਕਿਹੜੀ ਪੈਪ ਹੈ? ਕਿਆ ਪਤਾ ਕਿੱਧਰ ਨੂੰ ਪਾਣੀ ਦਾ ਰਸਤਾ ਬਣਾਇਆ ਵਾ।
ਉਧਰੋਂ ਆਈ ਜਾਂਦਾ ਪਾਣੀ।
ਇਹਦੇ ਉਹੀ ਤਾਂ ਨਹੀਂ ਚੱਲ ਰਿਹਾ ਪਾਣੀ। ਖੜਾ ਹੋਇਆ ਫਰਸ਼। ਪਿੱਲਰ ਦੇ ਵਿੱਚ ਤੇ ਪਾਣੀ ਆ ਰਿਹਾ ਹੁਣ। ਫਰਨ ਫਰਨ।
ਪਾਣੀ ਬਾਹਰ ਦੀ ਹੋਣਾ ਮੈਨੂੰ ਤਾਂ ਲੱਗਦਾ।
ਨਹੀਂ ਜੀ।
ਨਿਕਲ ਤਾਂ ਜੂਗਾ ਨਾ।
ਦੱਸੋ, ਦੱਸੋ।
ਯਾਰ, ਮੈਂ ਇਹ ਬੰਦ ਕੀਤਾ ਨਾ, ਨਹੀਂ, ਆਹ।
ਹਾਂਜੀ।
ਇਹ ਪਾਈਪ ਕਿੱਧਰੋਂ ਆਇਆ ਗਿਆ, ਕਿੱਧਰੋਂ ਗਿਆ?
ਆ ਜਾ ਰਹੇ ਦੋਏ ਪੈਪ ਉਰੀ ਥੱਲੇ ਹੀ। ਆਹ ਖੱਡ ਨਿਕਲੀ ਪੈਪ 'ਚ।
ਨਹੀਂ, ਉਹ ਟੂਟੀਆਂ ਦੇ ਦੂਏ ਨਾਲ ਟੂਟੀਆਂ ਦੇ, ਟੂਟੀਆਂ ਦੇ।
ਹਾਂ, ਫਿਰ ਉਹੀ ਹੈ ਇਹ, ਇੱਕ ਫਰੈਸ਼ ਵਾਲਾ ਹੋ ਗਿਆ ਉਹਦੇ 'ਚ।
ਆਹੋ।
ਜਿਹੜਾ ਉੱਧਰ ਤੇ ਮੋਟਰ ਦੇ ਥਰੂ ਆ ਰਿਹਾ।
ਮੈਂ ਉਹਦੀ ਗੱਲ ਕਰਦਾ ਮੈਂ।
ਹਾਂਜੀ।
ਵੱਢਿਆ ਨਹੀਂ, ਬਾਹਰ ਤੇ ਆ ਰਿਹਾ, ਵੱਢਿਆ ਆ ਰਿਹਾ।
ਉਹ ਕੰਧ 'ਚ ਚੱਕਿਆ ਵਾ ਉੱਥੇ ਤੇ।
ਤੇ ਉਹ ਇੱਧਰ, ਇੱਧਰ।
ਆ ਵੀ ਗਲਿਆ ਦੂਆ ਪੈਪ, ਚੈੱਕ ਕਰ ਲੈ।
ਕਾਲਾ ਕਾਲਾ ਹੀ।
ਹਾਂ, ਹੈ ਗਲਿਆ ਵਾ। ਕਿਆ ਕਰੂੰਗਾ ਇਹਨੂੰ ਕੱਢ ਕੇ? ਹੁਣ ਦੇਖ ਲਓ ਜੀ, ਕੱਢ ਕੇ ਨਵਾਂ ਪਾ ਦਈਏ।
ਹੈਂ?
ਕੱਢ ਕੇ ਹੀ ਪਾ ਦਈਏ ਨਵਾਂ।
ਆਹ ਪਤਾ ਪੱਥਰ, ਪੱਥਰ ਲਗਾਣਾ ਨਹੀਂ।
ਹਾਂਜੀ।
ਬਲਾ ਜੋ ਭਾਈ, ਬਾਹਰ, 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 ਸਾਰੇ, ਸਾਰਾ ਹੀ।
ਹੁਣ ਕਿਆ ਕਰੀਏ ਫਿਰ ਇਹਦਾ?
ਬਲਾ ਜੋ।
ਉੱਥੇ ਤੇ ਚੂੜੀ ਵੀ ਨਹੀਂ ਪੈਣੀ ਇਹਨੂੰ ਤਾਂ, ਪੈਪ ਜਮਾਂ ਹੀ ਗਲ ਗਿਆ, ਜਮਾਂ ਹੀ ਗਲ ਗਿਆ ਪੈਪ।
ਆਹ ਪੱਥਰ ਵਾਲਾ।
ਗੱਭੇ ਤੇ ਗਲ ਗਈ, ਜੋੜ ਨਹੀਂ ਹੈ।
ਬੜੀ ਕਮਾਲ ਦੀ ਚੀਜ਼ ਹੈ। ਪਤਾ ਹੀ ਲੱਗ ਰਿਹਾ ਸੀ।
ਸਮਾਨ ਇਹਦਾ ਬਾਬੂ ਲੈ ਕੇ ਆਵਾਂ ਜਾ ਕੇ? ਲੱਗ ਗਿਆ ਜੋੜ। ਮੋਟਰ ਚਲਾ ਕੇ ਚੈੱਕ ਕਰ ਲੈਂਦੇ ਹੁਣ ਇੱਕ ਵਾਰੀ।
Bye bye.
ਚੂੜੀ ਕੱਢਦੇ ਆ, ਰਿਕਾਰਡ ਨਹੀਂ ਹੋਇਆ ਚੇਂਜ। ਮੋਟਰ ਚਲਾਇਓ ਅੰਕਲ ਜੀ ਹੁਣ ਇੱਕ ਵਾਰੀ, ਚੈੱਕ ਕਰ ਲਈਏ ਪਾਣੀ।
ਉਹ ਟੂਟੀ ਖੋਲ੍ਹ ਕੇ ਚੈੱਕ ਕਰ ਲਓ, ਪਾਣੀ ਆ ਗਿਆ। ਮੈਂ ਹਜੇ ਖਾਲੀ ਚੱਲਦੀ ਹੈ।
पानी आता है उन तो।
ਲਾਈਟ ਤਾਂ ਗਈ ਵੀ। ਲਾਈਟ ਆ ਗਈ ਤੀ। ਠੀਕ ਹੈ।